ਇਸ ਵੇਲੇ ਦੀ ਵੱਡੀ ਖਬਰ ਕਮੇਡੀਅਨ ਕਲਾਕਾਰ ਕਪਿਲ ਸ਼ਰਮਾਂ ਦੇ ਕੈਫੇ ਤੋਂ ਆ ਰਹੀ ਹੈ। ਦੱਸ ਦਈਏ ਕਿ ਕਪਿਲ ਸ਼ਰਮਾਂ ਦੀਆਂ ਮੁਸ਼ਕਲਾਂ ਘਟੀਆਂ ਨਹੀਂ, ਬਲਕਿ ਦਿਨੋਂ ਦਿਨ ਵਧੀਆਂ ਨਜ਼ਰ ਆ ਰਹੀਆਂ ਨੇ। ਕਪਿਲ ਸ਼ਰਮਾਂ ਦੇ ਕੈਫੇ ਤੇ ਕੈਨੇਡਾ ਦੇ ਵਿੱਚ ਫਿਰ ਤੋਂ ਗੋਲੀਬਾਰੀ ਦੀ ਖਬਰ ਆ ਰਹੀ ਹੈ। ਦੂਸਰਾ ਹਮਲਾ ਕਪਿਲ ਸ਼ਰਮਾਂ ਦੇ ਨਵੇਂ ਬਣੇ ਕਫ ਕੈਫੇ ਦੇ ਉੱਪਰ ਹੋਣ ਦੀ ਖਬਰ ਜਿਹੜੀ ਉਹ ਫਲੈਸ਼ ਹੋ ਰਹੀ ਹੈ। ਕਪਿਲ ਸ਼ਰਮਾਂ ਜਿਹੜੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਔਰ ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਜੇ ਗੱਲ ਕਰੀਏ ਤੇ ਉਦਘਾਟਨ ਕਰਨ ਤੋਂ ਬਾਅਦ ਉਸ ਦੇ ਉੱਪਰ ਹਮਲਾ ਕੀਤਾ ਗਿਆ ਸੀ। ਹਮਲੇ ਦੀ ਵਜ੍ਹਾ ਇਹ ਸੀ ਕਿ ਕਪਿਲ ਸ਼ਰਮਾਂ ਨੇ ਮਸ਼ਹੂਰ ਸ਼ੋਅ ਕਮੇਡੀਅਨਸ ਕਪਲ ਦੇ ਵਿੱਚ ਉਹਨਾਂ ਨੇ ਕਿਤੇ ਨਾ ਕਿਤੇ ਅਜਿਹੀ ਟਿੱਪਣੀ ਕੀਤੀ ਸੀ, ਜਿਸ ਟਿੱਪਣੀ ਨੂੰ ਲੈ ਕੇ ਹਮੇਸ਼ਾ ਗੱਲਬਾਤ ਕੀਤੀ ਜਾਂਦੀ ਹੈ ਕਿ ਟਿੱਪਣੀ ਕਦੇ ਵੀ ਪੰਜਾਬ ਦੇ ਇਤਿਹਾਸ ਦੇ ਨਾਲ ਨਾ ਕਰੋ, ਖਾਸ ਕਰਕੇ ਜਦੋਂ ਸਿੱਖ ਸ਼ਬਦ ਆਉਂਦਾ ਹੈ, ਖਾਲਸਾ ਜੀ ਸ਼ਬਦ ਆਉਂਦਾ ਹੈ ਜਾਂ ਸਿੱਖ ਇਤਿਹਾਸ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਸ ਵੇਲਾ ਤਾਂ ਸਾਨੂੰ ਬਹੁਤ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਲੋਕ ਸਜੇ ਹੋਏ ਹਾਂ। ਇਨਹੀ ਕੀ ਕਿਰਪਾ ਸੇ ਸਜੇ ਹੈਂ ਹਮ। ਔਰ ਤੁਸੀਂ ਦੇਖ ਲਓ ਕਿ ਜਦੋਂ ਆਪਾਂ ਉਸ ਕਲਰ ਨੂੰ ਜਾਂ ਉਸ ਪਹਿਰਾਵੇ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਕਰਦੇ ਹਾਂ ਤਾਂ ਦਿਲ ਹਰ ਇੱਕ ਦਾ ਦੁਖਦਾ। ਦੇਖੋ ਕਿਸ ਤਰ੍ਹਾਂ ਮੁਗਲਾਂ ਦੇ ਨਾਲ ਸਿੰਘਾਂ ਨੇ ਡਟ ਕੇ ਮੁਕਾਬਲੇ ਕੀਤੇ ਔਰ ਉਹਨਾਂ ਨੂੰ ਭਾਜੜਾਂ ਪਾਈਆਂ। ਹਾਲਾਂਕਿ ਬਹੁਤ ਸਾਰੇ ਸਾਡੇ ਸਿੱਖ ਜਿਹੜੇ ਯੋਧੇ ਨੇ ਉਹ ਸ਼ਹੀਦ ਵੀ ਹੋਏ ਨੇ, ਪਰ ਫਿਰ ਵੀ ਸ਼ਹਾਦਤਾਂ ਦੇ ਬਾਵਜੂਦ ਉਹਨਾਂ ਨੇ ਕਦਮ ਪਿੱਛੇ ਨੂੰ ਨਹੀਂ ਕੀਤਾ, ਬਲਕਿ ਅੱਗੇ ਹੀ ਅੱਗੇ ਵਧਦੇ ਗਏ। ਸੋ ਇਸ ਕਰਕੇ ਜਦੋਂ ਆਪਾਂ ਕਿਸੇ ਵੀ ਪਹਿਰਾਵੇ ਨੂੰ ਦੇਖੋ, ਹੁਣ ਆਪਾਂ ਕਿਸੇ ਵੀ ਤਰ੍ਹਾਂ ਦੋ ਕਲਰਸ ਨੂੰ ਆਪਾਂ ਦੇਖਦੇ ਹਾਂ, ਇਹ ਬਸੰਤੀ ਕਲਰ ਹੋ ਗਿਆ ਔਰ ਬਲੂ ਕਲਰ ਹੋ ਗਿਆ। ਜਦੋਂ ਵੀ ਆਪਾਂ ਇਸ ਕਲਰ ਨੂੰ ਦੇਖਦੇ ਹਾਂ ਔਰ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਨਿਹੰਗ ਸਿੰਘ ਵੀਰ ਜਿਹੜੇ ਨੇ, ਗੁਰੂ ਕੀ ਲਾਡਲੀ ਫੌਜ, ਉਹ ਹਮੇਸ਼ਾ ਵਾਸਤੇ ਚੋਲਿਆਂ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਕਲਰ ਜਿਹੜੇ ਨੇ, ਉਹਨਾਂ ਦੇ ਜਿਹੜੇ ਵਸਤਰਾਂ ਦੇ ਕਲਰ ਨੇ, ਉਹ ਵੀ ਇੱਕ ਅਲੱਗ ਤਰ੍ਹਾਂ ਦੇ ਕਲਰ ਨੇ, ਜਿਸ ਨੂੰ ਵੇਖਦੇ ਸਾਰ ਸਾਡੇ ਮੂੰਹ ਦੇ ਵਿੱਚੋਂ ਸ਼ਬਦ ਨਿਕਲਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਪਿਲ ਸ਼ਰਮਾਂ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ ਹੈ? ਕੀ ਕਪਿਲ ਸ਼ਰਮਾਂ ਨੂੰ ਇਸ ਚੋਲੇ ਦੀ ਮਤਲਬ ਬੈਕਗ੍ਰਾਉਂਡ ਦਾ ਨਹੀਂ ਪਤਾ? ਕੀ ਕਪਿਲ ਸ਼ਰਮਾਂ ਨੂੰ ਇਹਨਾਂ ਕਲਰਸ ਦੀ ਮਹੱਤਤਾ ਬਾਰੇ ਨਹੀਂ ਪਤਾ? ਕਿਉਂ ਅਜਿਹੇ ਸ਼ਬਦ ਇਸਤੇਮਾਲ ਕੀਤੇ ਨੇ ਕਿ ਜਿਸ ਨੂੰ ਲੈ ਕੇ ਸੱਚਮੁੱਚ ਸੱਚਮੁੱਚ ਇੱਕ ਮਤਲਬ ਕਹਿ ਸਕਦੇ ਹਾਂ ਕਿ ਇੱਕ ਗੁੱਸਾ ਜਿਹਾ, ਇੱਕ ਭਾਵਨਾਵਾਂ ਨੂੰ ਠੇਸ ਜਿਹੜੀ ਹੈ ਉਹ ਪਹੁੰਚੀ ਹੈ, ਜਿਸ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ। ਔਰ ਕਪਿਲ ਸ਼ਰਮਾਂ ਨੇ ਮਤਲਬ ਇੱਕ ਡਰ ਦੇ ਰੂਪ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਡਰਿਆ ਡਰਿਆ ਨਜ਼ਰ ਆ ਰਿਹਾ। ਔਰ ਇਹ ਦੂਸਰਾ ਹਮਲਾ, ਇਸ ਦੀ ਖਬਰ ਜਿਹੜੀ ਆ ਰਹੀ ਹੈ। ਔਰ ਇਹ ਕੈਫੇ ਜਿਹੜਾ ਹੈ ਕਪਿਲ ਸ਼ਰਮਾਂ ਨੇ ਖੋਲ੍ਹਿਆ, ਜਿਸ ਦਾ ਸ਼ੋਅ ਪੂਰੀ ਦੁਨੀਆ ਦੇ ਵਿੱਚ ਚੱਲਦਾ, ਜੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਅੰਮ੍ਰਿਤਸਰ ਪੰਜਾਬ ਦੇ ਵਸਨੀਕ ਨੇ, ਕਿਸ ਤਰ੍ਹਾਂ ਸਟਰਗਲ ਲਾਈਫ ਚੋਂ ਗੁਜ਼ਰੇ ਨੇ, ਅੱਜ ਮਾਸ਼ਾਅੱਲਾ ਕਿਸੇ ਕਿਸੇ ਤੋਂ ਘੱਟ ਨਹੀਂ ਹੈ। ਲੇਕਿਨ ਮੇਰਾ ਕਹਿਣ ਦਾ ਇਹੀ ਮਤਲਬ ਹੈ ਕਿ ਆਪਣੀ ਸਕ੍ਰਿਪਟ ਦੇ ਵਿੱਚ, ਆਪਣੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਧਰਤੀ ਪੀਰਾਂ ਫਕੀਰਾਂ ਦੀ ਧਰਤੀ ਹੈ। ਇਸੇ ਹੀ ਧਰਤੀ ਦੇ ਉੱਪਰ ਸੂਰਬੀਰਾਂ ਨੇ ਜਨਮ ਲਿੱਤਾ, ਯੋਧਿਆਂ ਨੇ ਜਨਮ ਲਿੱਤਾ ਹੈ। ਤੁਸੀਂ ਦੇਖੋ ਕਿ ਪੰਜਾਬ ਦੀ ਧਰਤੀ ਕਿਸ ਤਰ੍ਹਾਂ ਖੂਨ ਨਾਲ ਰੰਗੀ ਹੈ। ਜਿਹੜੇ ਮਰਜ਼ੀ ਇਤਿਹਾਸ ਨੂੰ ਚੱਕ ਲਓ। ਅੱਜ ਮੈਂ ਐਪੀਸੋਡ ਕਰ ਰਿਹਾ ਸੀ ਗੁਰੂ ਕੇ ਬਾਗ ਦਾ, ਮਤਲਬ ਕਿਸ ਤਰ੍ਹਾਂ ਕਿਸ ਤਰ੍ਹਾਂ ਮਹੰਤਾਂ ਦੇ ਕੋਲੋਂ ਗੁਰੂ ਘਰ ਛੁਡਵਾਏ ਨੇ, ਕਿਸ ਤਰ੍ਹਾਂ ਮਹੰਤਾਂ ਦੀ ਮਦਦ ਉਸ ਵੇਲੇ ਦੀ ਸਰਕਾਰ ਜਿਹੜੀ ਉਹ ਕਰ ਰਹੀ ਸੀ। ਸਿੰਘ ਸਾਹਿਬਾਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਉਹ ਅੱਗੇ ਹੀ ਅੱਗੇ ਵਧਦੇ ਗਏ। ਮੈਂ ਕਹਿੰਦਾ ਕਿ ਕੋਈ ਵੀ ਇਤਿਹਾਸ ਦਾ ਪੰਨਾ ਆਪਾਂ ਮਤਲਬ ਸਿੱਖ ਕੁਰਬਾਨੀਆਂ ਦਾ ਆਪਾਂ ਖੋਲ੍ਹ ਕੇ ਵੇਖ ਲਈਏ ਤਾਂ ਸੱਚਮੁੱਚ ਜਦੋਂ ਆਪਾਂ ਉਹਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਪੜ੍ਹਦੇ ਹਾਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਇੰਨੀਆਂ ਬਿਪਤਾਵਾਂ ਦੇ ਵਿੱਚੋਂ, ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਹੈ, ਤੁਸੀਂ ਦੇਖੋ ਕਿ ਜੰਗਲ ਹੀ ਜੰਗਲ ਹੋਇਆ ਕਰਦੇ ਸੀ ਚਾਰੇ ਪਾਸੇ, ਔਰ ਲੁਕ ਛਿਪ ਕੇ ਜਿਹੜੇ ਉਸ ਵੇਲੇ ਜਥੇਦਾਰ ਰਿਹਾ, ਖਾਲਸਾ ਵੀਰ ਰਿਹਾ ਕਰਦੇ ਸੀ, ਤਾਂ ਕਿ ਜਦੋਂ ਉਹਨਾਂ ਨੂੰ ਵਕਤ ਮਿਲੇ ਉਹ ਝਪਟ ਜਾਣ ਮੁਗਲਾਂ ਦੇ ਉੱਪਰ। ਇਸ ਤਰ੍ਹਾਂ ਦੀ ਉਹਨਾਂ ਦੀ ਜ਼ਿੰਦਗੀ ਸੀ। ਖਾਣ ਪੀਣ ਦੀ ਕੋਈ ਪਰਵਾਹ ਨਹੀਂ ਸੀ ਉਹਨਾਂ ਨੂੰ। ਉਹਨਾਂ ਨੂੰ ਤਾਂ ਸਿਰਫ ਆਪਣਾ ਮਕਸਦ, ਟੀਚਾ ਨਜ਼ਰ ਆਉਂਦਾ ਸੀ ਔਰ ਅਕਾਲ ਪੁਰਖ ਦੀ ਕਿਰਪਾ, ਦਇਆ, ਬਖਸ਼ਿਸ਼ ਹਮੇਸ਼ਾ 24 ਘੰਟੇ ਉਹਨਾਂ ਸਿੱਖ ਵੀਰਾਂ ਦੇ ਉੱਪਰ ਬਰਸਦੀ ਰਹਿੰਦੀ ਸੀ। ਸੋ ਕਪਿਲ ਜੀ, ਤੁਸੀਂ ਇਹੋ ਜਿਹੇ ਸ਼ਬਦ ਸ਼ੋਅ ਦੇ ਵਿੱਚ ਵੀ ਕਿਤੇ ਵੀ ਇਦਾਂ ਦਾ ਕੁਝ ਨਾ ਬੋਲੋ ਜਿਸ ਦੇ ਨਾਲ ਦੁੱਖ ਪਹੁੰਚੇ ਔਰ ਤੁਹਾਨੂੰ ਬਿਲਕੁਲ ਬਿਲਕੁਲ, ਕਿਉਂਕਿ ਇਹ ਮਾਫੀ ਜਿਹੜੀ ਹੈ ਅਕਾਲ ਪੁਰਖ ਵੀ ਮਾਫ ਕਰ ਦਿੰਦਾ ਹੁੰਦਾ ਜਦੋਂ ਉਸ ਨੂੰ ਹਾਜ਼ਰ ਨਾਜ਼ਰ ਰੱਖ ਕੇ ਆਪਾਂ ਮਾਫੀ ਮੰਗਦੇ ਆ ਕਿ ਮੇਰੇ ਕੋਲ ਜੋ ਭੁੱਲ ਹੋਈ ਹੈ ਉਹ ਮੈਨੂੰ ਮਾਫ ਕਰ ਦਿਓ ਸੱਚੇ ਪਾਤਸ਼ਾਹ। ਅਸੀਂ ਭੁੱਲਣਹਾਰ ਹਾਂ, ਗਲਤੀਆਂ ਦੇ ਪੁਤਲੇ ਹਾਂ। ਸੋ ਇਸ ਕਰਕੇ ਪਿਛਲੇ ਦਿਨੀ ਵੀ ਬੱਬਰ ਖਾਲਸਾ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ ਔਰ ਹੁਣ ਵੀ ਮਤਲਬ ਅਜੇ ਤੱਕ ਇਹ ਤਾਂ ਕੁਝ ਨਹੀਂ ਆਇਆ ਕਿ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਹੈ, ਲੇਕਿਨ ਸਵਾਲ ਇੱਥੇ ਪੈਦਾ ਹੁੰਦਾ ਕਿ ਦੂਸਰਾ ਹਮਲਾ ਹੋਇਆ, ਇਹਦਾ ਮਤਲਬ ਕਪਿਲ ਸ਼ਰਮਾਂ ਨੇ ਅਜੇ ਤੱਕ ਮਾਫੀ ਨਹੀਂ ਮੰਗੀ। ਜੇ ਕਪਿਲ ਸ਼ਰਮਾਂ ਜੀ, ਜੇਕਰ ਤੁਸੀਂ ਮਾਫੀ ਨਹੀਂ ਮੰਗੀ ਤਾਂ ਮਾਫੀ ਮੰਗਣ ਲੱਗਿਆਂ ਸੰਕੋਚ ਨਹੀਂ ਕਰਨਾ ਚਾਹੀਦਾ। ਮੈਂ ਫਿਰ ਕਹਿ ਰਿਹਾ, ਆਪਾਂ ਗਲਤੀਆਂ ਦੇ ਪੁਤਲੇ ਆ ਔਰ ਅਕਾਲ ਪੁਰਖ ਸਾਨੂੰ ਪਲ ਪਲ ਮਾਫ ਕਰ ਰਿਹਾ ਹੈ। ਔਰ ਸੱਚੇ ਪਾਤਸ਼ਾਹ, ਭੁੱਲਣਹਾਰ ਹਾਂ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ।
ਦੋਸਤੋ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੁੰਦੀ ਹੈ, ਅੱਖਾਂ ਬੰਦ ਕਰਕੇ ਉਸ ਅਕਾਲ ਪੁਰਖ ਦਾ ਧਿਆਨ ਧਰ ਕੇ ਬਸ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲੈ, ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਤੂੰ ਬਖਸ਼ਣਹਾਰ ਹੈ, ਤੇਰੇ ਘਰ ਤਾਂ ਸਿਰਫ ਮਾਫੀ ਹੀ ਮਾਫੀ ਹੈ ਔਰ ਦਇਆ ਹੀ ਦਇਆ ਹੈ। ਸੋ ਦੋਸਤੋ, ਮੈਂ ਇਸ ਸ਼ੋਅ ਦੇ ਜ਼ਰੀਏ ਜੇਕਰ ਮਾਫੀ ਨਹੀਂ ਮੰਗੀ ਤਾਂ ਕਪਿਲ ਜੀ ਤੁਹਾਨੂੰ ਦੇਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਸ ਪਹਿਰਾਵੇ ਨੂੰ ਲੈ ਕੇ ਤੁਸੀਂ ਮਤਲਬ ਕੋਈ ਤੰਜ ਕੱਸਿਆ ਹੈ, ਉਹ ਪਹਿਰਾਵੇ ਦਾ ਜੇ ਇਤਿਹਾਸ ਹੀ ਆਪਾਂ ਫੋਲਣਾ ਸ਼ੁਰੂ ਕਰ ਦਈਏ ਤਾਂ ਉਮਰਾਂ ਲੰਘ ਜਾਣਗੀਆਂ। ਇੱਕ ਦਿਨ ਮੈਂ ਇੱਕ ਐਪੀਸੋਡ ਵੀ ਕੀਤਾ ਸੀ ਕਿ ਇਸ ਪਹਿਰਾਵੇ ਦੇ ਵਿੱਚ ਕੁਝ ਲੋਕ ਸ਼ਰਾਰਤੀ ਆ ਚੁੱਕੇ ਨੇ ਜੋ ਇਸ ਪਹਿਰਾਵੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਉਹ ਲੋਕ ਮਕਸਦ ਕੋਈ ਹੋਰ ਹੈ, ਦਿਖਾਵਾ ਕੋਈ ਹੋਰ ਹੈ। ਸਾਨੂੰ ਉਹਨਾਂ ਲੋਕਾਂ ਦੀ ਵੀ ਪਰਖ ਕਰਨ ਦੀ ਜ਼ਰੂਰਤ ਜ਼ਰੂਰ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।